ਹਾਂਜੀ ਹਾਂਜੀ ਅਰੁਣ ਤਾਰ ਫੜ ਆਪਣੀ ਜੀ ਜੀ ਤਾਰ ਪਰ ਪਿੱਛੇ ਪਿੱਛੇ ਕਹਿੰਦਾ ਯਾਰ ਇਹ ਸਾਹਿਬ ਬੜੰਕਾ ਸਾਹਿਬ ਬਾਬਰ ਸਾਹਿਬ ਮੇਰੇ ਯਾਰ ਫਿਰ ਦਾ ਬੱਚੇ ਗਾ ਮੈਂ ਕੱਪੇ ਤੇ ਯਾਰ ਜੀ ਨੂੰ ਜਾਣਦਾ ਸੀ ਆਈ ਆ ਦੇਖੋ ਲਾਈਵ ਵਾਲਾ ਥੱਲੇ ਦੇਖੋ ਭਾਈ ਜੀ ਇਹ ਮੈਂ ਕੋਈ ਨਹੀਂ ਜਦੋਂ ਮੈਂ ਦੇਖਿਆ ਕਿ ਕੋਈ ਮੇਰੇ 2 ਦਿਨ ਪਹਿਲਾਂ ਸਪੀਸ ਜਨੇਰ ਪਾਸੇ ਬੱਲੇ ਗਏ ਜੀ ਮੈਨੂੰ ਮਾੜਾ ਇੰਦਰੀ ਹੋ ਗਈ ਛੱਡ ਦੋ ਛੱਡ ਦੋ ਬੱਲੇ ਕਰ ਮੈਨੂੰ ਮੈਨੂੰ ਸਿੱਖਿਆ ਕੇ ਮੈਂ ਇਹਨਾਂ ਨਾਲ ਪੈਸਾ ਲੈਣ ਨੂੰ ਮੈਂ ਇਹ ਬੰਦਾ ਕੌਣ ਹੈ ਬੈਸਾ ਫੜਿਆ ਪਲੀਜ਼ ਬੋਟਾ ਜੀ ਤੇ ਅੱਜ ਮੈਂ ਲਾਈਵ ਹੋਇਆ ਸੀ ਇਹ ਪ੍ਰੀਮ ਦੇਖਣਾ ਜੀ ਲਾਈਵ ਹੋ ਕੇ ਮੈਂ ਕਿਹਾ ਕਿ ਮੈਂ 2 ਦਿਨ ਪਹਿਲਾਂ ਮੇਰੀਆਂ ਸਾਰੀਆਂ ਪੋਸਟ ਤੇ ਸਾਰੇ ਮੀਡੀਆ ਨੂੰ ਮੈਂ 2 ਦਿਨ ਪਹਿਲਾਂ ਹੀ ਲੁਧਿਆਣੇ ਆਇਆ ਸੀ ਮਾਸ 40 ਲੱਖ ਜਿਹੜਾ ਲੋਕ ਹੈ ਆਬਾਦੀ ਆ ਉਹ ਕੇਵਲ ਲੁਧਿਆਣੇ ਸ਼ਹਿਰ ਦੀ ਹੈ ਤੇ ਮੇਰੇ ਕੋਲੇ 6 ਹਰਕੇ ਲੁਧਿਆਣੇ ਦੇ ਦਾਖਾ ਜਗਰਾਉਂ ਤੇ ਗਿਲ 9 ਹਰਕੇ ਇੱਕ ਹਰਕਾ ਕਦੇ ਕਦੇ ਮੈਂ ਗਿੱਦੜਾ ਵੀ ਜਾਂਦਾ ਕਿਉਂਕਿ ਉੱਥੋਂ ਮੈਂ ਤਿੰਨਾਂ ਦੀ ਐਮਐਲਏ ਬਣਿਆ ਦਾ 10 ਅੱਜ ਉੱਥੋਂ ਹੀ ਆਏ ਤੇ ਮੈਂ ਆਪਣੇ ਆਪ ਨੂੰ ਵੇਖਿਆ ਕਿ ਯਾਰ ਮੈਂ 1 ਸਾਲ ਦੇ ਵਿੱਚ ਮੇਰੀ ਫੇਸਬੁੱਕ ਜਿਹੜਾ ਬੰਦਾ ਵੇਖਦਾ ਹੈ ਮੈਂ ਇੱਕ ਵੀ ਛੁੱਟੀ ਨਹੀਂ ਕਦੇ ਜ਼ਿੰਦਗੀ ਚ ਲਈ ਨਾ ਸ਼ਨੀਵਾਰ ਨਾ ਐਤਵਾਰ ਤੇ ਔਰ ਮੇਰਾ ਤੁਸੀਂ ਫੇਸਬੁੱਕ ਐਪ ਚੈੱਕ ਕਰਕੇ ਸੱਤੇ ਦੇ ਸੱਤੇ ਦਿਨ ਕੰਮ ਕਰਦਾ ਮੈਨੂੰ ਪੰਜਾਬ ਦੇ ਪ੍ਰਧਾਨ ਦੀ ਵੀ ਜ਼ਿੰਮੇਵਾਰੀ ਹੈ ਮੈਂ ਕਿਹਾ ਜੀ ਕੀ ਹੋ ਗਿਆ ਫਿਰ ਮੈਂ ਅੱਜ ਫੇਸਬੁੱਕ ਤੇ ਲਾਈਵ ਹੋਇਆ ਕਿ ਜੇ ਰਾਜਾ ਵਿੜਿੰਗ ਜਵਾਜ ਗਿਆ ਤਾਂ ਫਿਰ ਸਾਰੇ ਲੀਡਰ ਜਵਾਜ ਤੇ ਮੈਨੂੰ ਇਹ ਪਤਾ ਲੱਗਿਆ ਵੀ ਜਿਹੜਾ ਬੰਦਾ ਹੈ ਅਪੀਲ ਦੇ ਖਿਆਲ ਸਾਡਾ ਭਰਾ ਇਹ ਬੀਜੇਪੀ ਦਾ ਸਪੋਰਟਸ ਪਰਸਨ ਹੈ ਨੌਜਵਾਨ ਸਾਥੀ ਹੈ ਉਹ ਬੜੀਆ ਲੋਕ ਸੋ ਮੈਂ ਅਖਿਆ ਯਾਰ ਕਾਂਗਰਸੀ ਦਾ ਕੋਈ ਭਾਰ ਲੀਡਰ ਆ ਕੋਈ ਨਹੀਂ ਜਿਹਨੂੰ ਮੈਂ ਇਹਨਾਂ ਨੇ ਫਿਰ ਮੈਂ ਦੱਸਿਆ ਵੀ ਮੇਰਾ ਦਫ਼ਤਰ ਇੰਨੀ ਤਰੀਕ ਦਾ ਇੱਥੇ ਖੁੰਨਿਆ ਰਿਹਾ ਮੈਨੂੰ ਪਤਾ ਹੀ ਸਾਰਿਆਂ ਇਹ ਦਫ਼ਤਰ ਚਲੇ ਗਿਆ ਅੱਜ ਇਹ ਤੇ ਇੱਕ ਬੀਬਾ ਜੀ ਜੋ ਦਫ਼ਤਰ ਚਲੇ ਗਏ ਉੱਥੇ ਮੇਰਾ ਪੀਏ ਬੈਠਾ ਹੀ ਸੀ ਜਿਹੜਾ ਹਮੇਸ਼ਾ ਬੈਠਿਆ ਰਹਿੰਦਾ ਉਹ ਬੈਠਾ ਸੀ ਉਹਨਾਂ ਨਾਲ ਮੁਲਾਕਾਤ ਕੀਤੀ ਮਾੜੀ-ਮੋਟੀ Tarkhi ਵੀ ਹੋ ਜਾਂਦੀ ਹੈ ਫਿਰ ਮੈਂ ਆਪੇ ਪੀਏ ਨੂੰ ਪੁੱਛਿਆ ਵੀ ਜਿਹੜਾ ਬੰਦਾ ਯਾਰ ਮੇਰੇ ਦਫ਼ਤਰ ਵੀ ਆ ਗਿਆ ਕਿਸੇ ਨੂੰ ਸ਼ਾਇਦ ਇਹ ਲੱਗਦਾ ਹੋਣਾ ਵੀ ਦਫ਼ਤਰ ਖੁੱਲਿਆ ਨਹੀਂ ਉੱਥੇ ਹੈ ਨਹੀਂ ਆ ਬੰਦਾ ਹੈ ਨਹੀਂ ਇਹ ਖੋਲੇ ਰਾਈ ਮੈਂ ਦੱਸਣਾ ਚਾਹਣਾ ਹੋਰ ਲੋਕਾਂ ਦੇ ਵਾਸਤੇ ਬਚਤ ਭਵਨ ਡੀਸੀ ਦਫ਼ਤਰ ਦੇ ਸਾਹਮਣੇ ਰਾਜੇ ਵੜਿੰਗ ਦਾ ਦਫਤਰ ਹੈ ਜਿਹੜਾ ਹੋ ਸਕਦਾ ਐਤਵਾਰ ਜਾਂ ਸ਼ਨੀਵਾਰ ਕੋਈ ਹੋਰ ਛੁੱਪੀ ਹੋਣੀ ਨਹੀਂ ਉਹ ਵੀ ਨਾ ਖੁੱਲੇ ਅਗਰਵਾਈ ਤੋਂ ਖੁੱਲਾ ਰਹਿੰਦਾ ਕੋਈ ਵਿਅਕਤੀ ਜਾਵੇ ਕਿਸੇ ਪਾਰਟੀ ਦਾ ਜਾਵੇ ਅਸੀਂ ਉਹਦੇ ਕੰਮ ਕਰਦੇ ਸੋ ਮੈਂ ਫਿਰ ਇਹਨਾਂ ਦਾ ਨੰਬਰ ਲਿਆ ਨੰਬਰ ਲੈ ਕੇ ਮੈਂ ਆਪਣੇ ਭਰਾ ਨੂੰ ਕਾਲ ਕੀਤੀ ਫਿਰ ਮੈਂ ਮਹਿਤ ਸਾਬ ਨਾਲ ਡਾਬਰ ਸਾਬ ਨਾਲ ਤੇ ਮਹਿਤ ਸਾਬ ਨਾਲ ਕਈਆਂ ਨਾਲ ਸਲਾਹ ਕੀਤੀ ਵੀ ਜਾਣਾ ਕਈਆਂ ਨੇ ਲੱਗਿਆ ਯਾਰ ਆਪਾਂ ਨੂੰ ਨਹੀਂ ਜਾਣਾ ਚਾਹੀਦਾ ਤੇ ਇਹਨਾਂ ਨੂੰ ਜਦੋਂ ਮੈਂ ਗੱਲ ਕੀਤੀ ਹੈ ਕਿ ਵੀ ਯਾਰ ਆਪਾਂ ਨੂੰ ਜਾਣਾ ਚਾਹੀਦਾ ਮੇਰਾ ਦਿਲ ਸੀ ਜਾ ਜਾਣ ਦਾ ਫਿਰ ਇਹਨਾਂ ਨਾਲ ਜਿਹੜੀ ਮੇਰੀ ਗੱਲ ਹੋਈ ਸੀ ਉਹ ਮੈਂ ਆਦੇ ਫੇਸਬੁਕ ਤੇ ਪਾ ਕੇ ਇਹਨਾਂ ਨੂੰ ਮੈਂ ਕਹਿਤਾ ਇਹਨਾਂ ਨੇ ਮੈਨੂੰ ਲੋਕੇਸ਼ਨ ਭੇਜਤੀ ਤੁਸੀਂ ਆਓ ਇਹਨਾਂ ਨੇ ਮੈਨੂੰ ਕਿਹਾ ਵੀ ਜਰੂਰ ਆਓ ਚਾਹ ਪੀਓ ਰੋਟੀ ਖਾਓ ਮੈਂ ਇਹਨਾਂ ਦੇ ਘਰ ਆਇਆ ਰਾਜਾ ਜੀ ਅੰਦਰ ਗਏ ਅੰਦਰ ਆਇਆ ਸਾਡੀ ਇੱਥੇ ਬਾਟ ਕੇ ਗੱਲ ਬਾਤ ਕੋਈ ਮੈਂ ਕਿਹਾ ਬ੍ਰਦਰ ਮੈਨੂੰ ਕਿਉਂ ਭਾਲ ਰਹੇ ਸੀ ਛੇਤੀ ਛੇਤੀ ਹੋਣ ਕਿਉਂ ਨਹੀਂ ਕਿ ਇਹ ਯਾਰ ਸਾਨੂੰ ਲੋਕ ਸਾਡੇ ਕੋਈ ਕੰਮ ਆਸੇ ਆਉਂਦੇ ਇਹਨਾਂ ਨੇ ਮੈਨੂੰ ਮੈਂ ਪੁੱਛਿਆ ਕੰਮ ਕੀ ਹੈ ਇਹਨਾਂ ਨੇ ਕਿਹਾ ਉਹਨਾਂ ਦਾ ਕੰਮ ਜਿਵੇਂ ਮੁੰਡਾ ਨਾਲ ਜਾਂਦਾ ਹੈ ਉਹ ਉੱਥੇ ਕੈਂਸਰ ਦੇ ਪੇਸ਼ੈਂਟ ਸਾਰੇ ਕੋਲੇ ਆਉਂਦੇ ਮੈਂ ਇਹਨਾਂ ਨੂੰ ਆਲਰੇਡੀ ਢੇਰਵਾ ਦਿੱਤਾ ਕਿ ਮੇਰੇ ਕੋਲੇ ਹੁਣ ਤੱਕ 72 ਕੇਸ ਆਏ ਆ ਕੈਂਸਰ ਦੇ ਸੈਂਟੀਆਂ ਨੂੰ ਮੈਂ ਪੈਸੇ ਦੇ ਚੁੱਕੇ ਹਾਂ ਫੱਟਰਾ ਕਿ ਜਿਹੜਾ ਵੀ ਕੋਈ ਹੁੰਦਾ ਮੈਂ ਨਾ ਵੇਖਦਾ Hindu ਹੈ ਕਿ Sikh ਹੈ ਕਿ Isai ਹੈ ਕਿ Dalit ਹੈ BJP ਹੈ ਕਿ AAP ਹੈ ਜਿਹੜਾ ਹੁੰਦਾ ਉਹਦੇ ਚੁਪ ਚਪ ਸਾਈਨ ਕਰਕੇ ਉਹਨਾਂ ਚਿੱਠੀ ਪਈ ਇੱਕ ਤਾਂ ਇਹਨਾਂ ਨੇ ਇਹ ਇਸ਼ੂ ਦੱਸਿਆ ਮੈਂ ਕਿਹਾ ਕਟਿਆਲ ਸਾਹਿਬ ਉਹ ਕਟਿਆਲ ਸਾਹਿਬ ਮੇਰੀ ਲੈਟਰ ਪੈਡ ਤੁਸੀਂ ਖਾਲੀ ਦਸਤਕਤ ਕਰਕੇ ਲੈ ਲਓ ਤੁਸੀਂ ਭਾਵੇਂ BJP ਹੋ BJP 'ਚ ਰਹਿਣਾ ਹੈ ਖਾਸ BJP ਦੇ ਕਾਰਜਕਰਤਾ ਇਹ ਨਹੀਂ ਦੀ ਮੇਰੇ ਕਾਰਿਆ ਕਰਤੇ ਜਾਂ ਮੇਰੇ ਨਾਲ ਆਉਣ ਲੱਗੇ ਅੰਕਿਤ ਇੱਧਰ ਕਰ ਲੋ ਕੋ ਪਰ ਇਹ ਮੈਨੂੰ ਆਖਿਆ ਲੈਟਰ ਪੈਡ ਮੇਰੀ 10 ਕਦ ਮੇਰੇ ਜਿੰਨੇ ਤੁਹਾਡੇ ਕੋਲ ਆ ਲਿਆ ਕਰਨ ਆਉਣ ਦੀ ਲੋੜ ਨਹੀਂ ਦੱਸ ਜਾ ਜਿਵੇਂ ਇਹਨਾਂ ਨੇ ਕੋਈ ਕਿਸੇ ਦਾ ਹੋਰ ਮਸਲਾ ਸੀਗਾ ਸਰਦਾਰ ਜੀ ਬੈਠੇ ਸੀ 84 ਉਹਨਾਂ ਦੀ ਉਮਰ ਹੋਣੀ ਹੈ 65 70 ਸਾਲ ਗੁਰਸੇਖਾਨ ਨੂੰ ਉਹਨਾਂ ਨੂੰ ਮੈਂ ਪੁੱਛਿਆ ਵੀ ਮੇਰੇ ਡਾਕਟਰ ਦਾ ਤੁਹਾਨੂੰ ਪਤਾ ਹੈ ਉਹ ਕਹਿੰਦੇ ਨਹੀਂ ਉਹਨਾਂ ਦਾ ਮੁੱਦਾ ਸੀਗਾ ਵੀ 84 ਤੋਂ ਲੈ ਕੇ ਹੁਣ ਤੱਕ ਉਹਨਾਂ ਨੂੰ ਮਕਾਨ ਨਹੀਂ ਮਿਲਿਆ ਉਹਨੂੰ ਕੋਈ ਲਾਲ ਕਾਰਡ ਹੈਗਾ ਫਿਰ ਸਾਡੇ ਕੋਲ ਇੱਕ ਜਗ੍ਹਾ ਹੈ ਨਹੀਂ ਰਹਿਣ ਪਰ ਮੈਂ ਆਖਿਆ ਮੈਂ ਤਾਂ ਹਜੇ ਸਾਲ ਦਾ ਹੀ ਆਇਆ ਐ ਇਸ ਤੋਂ ਪਹਿਲਾਂ ਇੱਥੇ ਕਾਂਗਰਸ ਵੀ ਰਹੀ ਬੀਜੇਪੀ ਵੀ ਰਹੀ ਸਾਰੇ ਲੀਡਰ ਰਹਿ ਝੱਟ ਵੀ ਹੈ ਪਰ ਇਸ ਦੇ ਬਾਦਲੂ ਜੀ ਮੈਂ ਉਹਨਾਂ ਦੀ ਗੱਲ ਸੁਣੀ ਇਹਨਾਂ ਦੇ ਮਾਧਿਅਮ ਨਾਲ ਕਿ ਮੈਂ 1-2 ਦਿਨਾਂ ਚ ਕੱਲ ਨੂੰ ਮੈਂ ਆਪਦੇ ਜਗਸੀਰ ਸਿੰਘ ਦੀ ਡਿਊਟੀ ਲਾਈ ਹੈ ਕਿ ਡੈਪਟੀ ਕਮਿਸ਼ਨਰ ਕੋਲੇ ਉਹਨਾਂ ਦੇ ਨਾਲ ਜਾਣਗੇ ਵੀ ਇਹਨਾਂ ਦਾ ਕੀ ਬੰਦੋਬਸਤ ਹੋ ਸਕਦਾ ਪਰ ਹਾਂ ਮੈਂ ਵਾਦਾ ਕਰਦਾ ਜੇ ਡੈਪਟੀ ਕਮਿਸ਼ਨਰ ਨੇ ਤੇ ਹੁਣ ਤੱਕ ਦੀਆਂ ਸਰਕਾਰਾਂ ਨੇ ਉਹਨਾਂ ਦਾ ਬੰਦੋਬਸਤ ਨਹੀਂ ਕੀਤਾ ਚਾਹੇ ਭਾਜਪਾ ਦੀ ਸਰਕਾਰ ਦਿੱਲੀ ਚਾ ਇਹ ਚਾਹੇ ਝਾਰੂ ਦੀ ਸਰਕਾਰ ਇੱਥੇ ਹੈ ਪਰ ਇਹਨਾਂ ਨੇ ਮੇਰੇ ਧਿਆਨ ਚ ਲਿਆਂਦਾ ਉਹ ਦੀਨ ਦੁਖੀ ਆਦਮੀ ਹੈ ਰਾਜਾ ਵਿੜੇਂਗੋ ਦਾ ਕਿਵੇਂ ਨਾ ਕਿਵੇਂ ਭਾਵਿਆਂ ਦੀ ਜੇਹਰ ਤੋਂ ਇੰਤਜ਼ਾਮ ਕਰਨਾ ਪਿਆ ਉਹਨੇ ਕਮਰੇ ਦਾ ਇੰਤਜ਼ਾਮ ਕਰੇ ਇਹ ਦੋ ਕੰਮਾਂ ਦੇ ਬਾਰੇ ਮੈਨੂੰ ਇਹਨਾਂ ਨੇ ਕਿਹਾ ਤੀਜਾ ਇਹਨਾਂ ਨੇ ਕੋਈ ਮੰਦਰ ਦੀ ਗੱਲ ਕਹੀ ਮੰਦਰ ਦੀ ਜਗਾ ਸੀ ਕਿਸੇ ਨੇ ਤੋੜ-ਫੋੜ ਦਿੱਤੀ ਕੋਈ ਬੈਂਦਾ ਧਿਆਨ ਚ ਨਹੀਂ ਉਹ ਅੰਕਿਤ ਮੈਂ ਤੇ ਕਪਿਆਲ ਸਾਹਿਬ ਸਾਹਿਬ ਜੀ ਅੱਜ ਤੀਜਾ ਕਰ ਤੱਕ ਜੱਟ ਅਸੀਂ ਪੁਲਿਸ ਕਮਿਸ਼ਨਰ ਨੂੰ ਮਿਲਾਂਗੇ ਹਰ ਜਿਸ ਕਿਸੇ ਨੇ ਵੀ ਕੋਈ ਐਸੀ ਜਗਾਹ ਖਰਾਬ ਕੀਤੀ ਹੈ ਜਾਨ ਨਜਾਇਜ਼ ਕੀਤਾ ਹੈ ਉਹਦੇ ਤੇ ਮੰਦੀ ਕਾਰਵਾਈ ਕਰਨ ਦਾ ਅਸੀਂ ਪੂਰੀ ਲੜਾਈ ਲੜਾਂਗੇ ਤੇ ਸਰਕਾਰ ਦੇ ਕੰਨ ਖੋਲਾਂਗੇ ਭਾਈ ਇਹ ਕਾਰਵਾਈ ਕਰੋ ਇਹ ਤਿੰਨ ਕੰਮ ਇਹਨਾਂ ਦੇ ਸੀ ਸੋ ਨਾਲ ਹੀ ਮੈਂ ਆਖਿਆ ਵੀ ਜਿਵੇਂ ਗੁੰਮਸ਼ੁਦਾ ਦੀ ਤਲਾਸ਼ ਤੇ ਰਾਜਾ ਬੜੇ ਅੱਛਾ ਮੈਨੂੰ ਇੱਕ ਗੱਲ ਕਹਿਣਾ ਚਾਹੁੰਦਾ ਸੀ ਚਾਹ ਪਿਆਰੀ ਪਿਆਰ ਦਿੱਤਾ ਪੂਰਾ ਸੱਜਾ ਇੱਕ ਗੱਲ ਹੋਰ ਕਹਤੀ ਹੈ ਮੈਂ ਮੈਂ ਅੱਜ ਆਪਦੇ ਭਰਾ ਦਾ ਧੰਨਵਾਦ ਕਰਦਾ ਹਾਂ ਮੋਰਪੋਰਿੰਗ ਮੇਰਾ ਗੁੰਝਾ ਦਾ ਕੋਈ ਕਾਰ ਨਹੀਂ ਹੁੰਦਾ ਇਹ ਪੱਕਾ ਇਸ ਇੱਕ ਵਾਰ ਸੁਣੋ ਇਹ ਗੱਲਾਂ ਨਹੀਂ ਪਤਾ ਹੁੰਦੀ ਕਿਉਂਕਿ 40 ਲੱਖ ਬੰਦੇ ਨੂੰ ਮੈਂ ਨਹੀਂ ਮਿਲ ਸਕਦਾ ਜਦੋਂ ਮੈਂ ਇਲੈਕਸ਼ਨ ਲੜਿਆ ਉਦੋਂ ਵੀ ਮੈਂ ਸੋਸ਼ਲ ਮੀਡੀਆ ਦੇ ਮਾਧਿਅਮ ਨਾਲ ਕੇਵਲ 2IR ਲੱਖ ਬੰਦੇ ਨੂੰ ਜੀ ਆਂਕੀ ਤੇ ਯਾਰ ਇੱਧਰ ਗੱਲਾਂ ਮਾਣਾ ਸੋਸ਼ਲ ਮੀਡੀਆ ਦੇ ਮਾਧਿਅਮ ਮੀਡੀਆ ਦੇ ਮਾਧਮ ਨਾਲ ਜੇ ਮੀਡੀਆ ਦੇ ਲੋਕਾਂ ਨੂੰ ਪਤਾ ਲੱਗ ਜੇ ਕੱਲ ਨੂੰ ਕੋਈ ਇਹੋ ਜੀਆਂ ਤਕਰੀਫਾਂ ਜੀ ਆਪ ਜੀ ਸਾਹਿਬ ਤੁਹਾਡੇ ਕੋਲੇ ਕੋਈ ਗੀਨ ਦੁਖੀ ਆ ਜੇ ਹਾਲਾਂਕਿ ਇੱਥੇ 5 ਐਮਐਲਏ ਤੇ 6 ਆਮ ਆਦਮੀ ਪਾਰਟੀ ਦੇ ਵੀ ਹੈ ਇੱਥੇ ਮੰਤਰੀ ਸਾਹਿਬ ਸਾਡੇ ਮਿੱਟੂ ਵੀ ਮਿੱਟੂ ਜੀ ਵੀ ਆਉ ਤਿੰਨ ਬਾਰੀ ਇੱਥੋਂ ਲੜੇ ਹੈ ਮੈਂ ਵੀ ਇੱਥੋਂ ਦਾ ਐਨਪੀ ਹਾਂ ਤੇ ਇੱਥੇ ਰਾਜ ਸਭਾ ਵੀ ਹੈਗਾ ਐਨਪੀ ਹੈਗਾ ਪਰ ਉਹ ਤੁਹਾਡੇ ਧਿਆਨ ਚ ਗੱਲ ਆਵੇ ਹੁਣ ਆਪਣਾ ਨੰਬਰ ਇੱਕ ਦੂਜੇ ਦਾ ਮਿਲ ਗਿਆ ਆਪਾਂ ਸਭ ਤੋਂ ਪਹਿਲਾਂ ਲੁਧਿਆਣੇ ਦੇ ਨਿਵਾਸੀ ਆ ਤੇ ਆਪਾਂ ਲੁਧਿਆਣੇ ਦਾ ਕਿਸੇ ਦਾ ਵੀ ਤੁਹਾਨੂੰ ਕੋਈ ਕੰਮ ਆ ਜੇ ਜਿਹੜਾ ਸਾਨੂੰ ਦਾ ਪਤਾ ਨਹੀਂ ਲੱਗਿਆ ਜਾਂ ਜਿਹੜਾ ਸਾਨੂੰ ਨਾ ਪਹੁੰਚੇ ਉਹ ਸਾਨੂੰ ਜਰੂਰ ਤੁਸੀਂ ਧਿਆਨ ਚ ਲਿਆਉਂਦੇ ਰਹੋ ਆਪਾਂ ਦਿਲੋਂ ਅਪਰਾਲਾ ਕਰਕੇ ਉਹਨੂੰ ਮਿਲਟ ਕਰਾਂਗੇ ਅੱਜ ਮੇਰੇ ਕੋਲ ਜਿਹੜਾ ਫੋਨ ਆਇਆ ਜਿਹਨੂੰ ਮੈਂ ਜਿਹੜਾ ਨਾਮ ਦੇ ਜਿਹੜਾ ਆਇਡੈਂਟੀਫਾਈ ਕੀਤੇਗੇ ਉਹ ਕਿਹਨਾਂ ਦੇ ਤੁਸੀਂ ਅੱਜ ਲਾਈਵ ਆ ਮੈਂ ਹੁਣ ਤੋਂ ਤੁਸੀਂ ਬੰਦੇ ਨਾ ਨਾ ਮੈਂ ਤਾਂ ਸਤਿਆਲ ਸਾਹਿਬ ਤੁਸੀਂ ਸਾਈਡ ਤੇ ਨੋ ਜੋ ਵੇਖੋ ਮੈਂ ਘਰੇ ਹੀ ਆ ਗਿਆ ਦੀਪਕ ਜੀ ਭਾਈ ਲਾਈਟ ਪਿੱਛੇ ਲਗਾਓ ਯਾਰ ਥੋੜੇ ਯਾਰ ਕੈਮਰਾ ਪਿੱਛੇ ਲਗਾਓ ਵੀ ਮਾਰੇ ਕੋਈ ਹੋਰ ਕਾਕੇ ਕੈਮਰਾ ਥੋੜਾ ਪਿੱਛੇ ਲਗਾ ਬੰਦੇ ਚੱਲ ਪੈਂਦੇ ਮੈਂ ਤਾਂ ਜਾਣਦਾ ਨਹੀਂ ਉਹ ਮੈਂ ਬੰਦਿਆਂ ਨੂੰ ਕਈਆਂ ਨੇ ਕਿਹਾ ਵੀ ਇਹ ਤਾਂ ਆਕੇ ਸੈ ਯਾਕੇ ਸੈ ਯਾਕੇ ਸੈ ਆਕੇ ਸੈ ਮੈਂ ਭਰਾਵੋ ਕਿਸੇ ਤੇ ਬਿਨਾ ਮੈਂ ਉਹ ਬੀਬਾ ਜੀ ਨੂੰ ਕਹਿ ਗਿਆ ਇਹਨਾਂ ਨੇ ਤਾਂ ਦੱਬਤਾ ਭਾਵੇਂ ਕੰਮ ਕੋ ਯਾਰ ਮੈਂ ਅੱਖੀਂ ਵੇਖੇ ਵੀ ਨਾ ਤੇ ਕੰਨੀ ਸੁਣੇ ਬਿਨਾ ਮੈਨੂੰ ਕੋਈ ਬੰਦਾ ਕਹੇ ਦੇ ਕਿ ਤਿਆਰ ਮਾੜਾ ਆਦਮੀ ਮੈਂ ਨਹੀਂ ਮੰਨਦਾ ਇੱਕ ਮਿੰਟ ਸੁਣ ਲੈ ਪਹਿਲਾਂ ਮੈਂ ਨਹੀਂ ਮੰਨਣਾ ਵੀ ਮਾੜਾ ਜਾਂ ਉਹ ਗਲਤ ਹੈ ਜਿੰਨਾ ਚਿਰ ਮੈਂ ਆਪ ਵੇਖਣਾ ਲੱਗਦਾ ਮੈਂ ਇਹੀ ਜਨਤਾ ਨੂੰ ਔਰ ਲੋਕਾਂ ਨੂੰ ਬੇਨਤੀ ਕਰਦਾ ਜਿੰਨਾ ਚਿਰ ਅੱਖੀਂ ਵੇਖੇ ਤੇ ਕੰਨੀ ਬਿਨਾ ਮੈਨੂੰ ਮੈਨੂੰ ਕੋਈ ਮਤ ਮੈਂ ਕਰ ਜਾਇਆ ਮੇਰੀ ਚਾਹ ਕੇ ਮੈਨੂੰ ਕੋਈ ਇੰਨੀ ਦੀ ਹਰਕਤ ਬੁਰੀ ਲੱਗੀ ਹਾਂ ਮੈਂ ਮਾੜਾ ਜਾਂ ਕੱਲ ਹੋਇਆ ਵੀ ਇਹ ਮਾਰਾ ਗਿਆ ਪਾਟ ਕੇ ਸਾਡਾ ਅਰੇ ਚਾਹ ਪੀਆ ਤੀਏ ਨੇ ਤੇ ਪਕੌੜੇ ਉੱਤੇ ਹੀ ਰਹਿ ਗਏ ਨੇ ਬੜੀ ਸਾਰੀ ਕੁਝ ਆ ਗਿਆ ਹੈ ਜਿਹਨੂੰ ਮਾਂ